ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਆਪਾਂ ਵੀਡੀਓ ਬਣਾਉਣਾ, ਅੱਜ ਆਪਾਂ ਜੜਾਂਗੇ ਜੀ ਨੈਕ। ਆਪਾਂ ਗਲੇ ਦਾ ਤੁਹਾਨੂੰ ਵੀਡੀਓ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਆਪਾਂ ਗਲਾ ਜੜਦੇ ਹਾਂ। ਆਪਾਂ ਦੇਖਦੇ ਹਾਂ, ਆਪਾਂ ਦੱਸਦੇ ਤੁਹਾਨੂੰ ਕਿਵੇਂ ਆਪਾਂ ਵਿਚਾਲਾ ਲੈਣਾ, ਕਿਵੇਂ ਆਪਾਂ ਨੇ ਕੱਟ ਲਾਉਣੇ ਨੇਗੇ, ਕਿਸ ਤਰ੍ਹਾਂ ਆਪਾਂ ਨੇ ਧਰਨਾਗਾ, ਕਿੰਨਾ ਆਪਾਂ ਨੇ ਲੈਣਾਗਾ। ਠੀਕ ਹੈ ਜੀ, ਆਪਾਂ ਨਾ ਗਲਾ ਕਟਿੰਗ ਕਰਕੇ ਆਪਾਂ ਫਿਰ ਉਹ ਕਰਿਆਗਾ, ਆਪਾਂ ਨੇ ਗਲੇ ਤਿਆਰ ਕਰ ਲਏ, ਬਣਾ ਲਏ ਆਪਾਂ ਨੇ। 6.5 ਇੰਚ ਆਪਾਂ ਨੇ ਗਲਾ ਕੱਟਿਆ ਜੀ, ਆਪਾਂ ਨੇ 6 ਇੰਚ ਰੱਖਣਾਗਾ ਤੇ 6.5 ਕੱਟ ਲਿਆ, ਅੱਧਾ ਇੰਚ ਸਿਲਾਈ ਚ ਆ ਜਾਊਗਾ। ਤੁਹਾਨੂੰ ਆਪਾਂ ਦੱਸਦੇ ਵੀ ਕਿੱਥੇ ਤੋਂ ਮਿਣਤੀ ਕਰਨੀ ਆ ਤੇ ਕਿਸ ਤਰ੍ਹਾਂ ਮਿਣਨਾਗਾ ਆਪਾਂ ਨੂੰ ਤੇ ਸਹੀ ਨਾਪ ਆਉਂਦਾਗਾ, ਉਸ ਤਰ੍ਹਾਂ ਕੋਈ ਫਰਕ ਨਹੀਂ ਪੈਂਦਾ ਹੈਗਾ, ਇੱਕ ਪੁਆਇੰਟ ਦਾ ਵੀ ਫਰਕ ਨਹੀਂ ਪੈਂਦਾ ਹੈਗਾ। ਤੇ ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਆਪਾਂ ਨੈਕ ਜੜਨਾ ਸ਼ੁਰੂ ਕਰਦੇ ਹਾਂ। ਤੁਹਾਨੂੰ ਆਪਾਂ ਦਿਖਾਉਣਾ, ਨੈਕ ਆਪਾਂ ਨੇ ਤਿਆਰ ਕਰ ਲਿਆ। ਲਓ ਜੀ, ਆਪਾਂ ਨੈਕ ਨਾ ਬਣਾ ਕੇ ਆਪਾਂ ਨੇ ਤਿਆਰ ਕਰ ਲਿਆ। ਆਪਾਂ ਨੇ ਤੁਹਾਨੂੰ ਮਿਣਤੀ ਦੱਸਦੇ ਵੀ ਕਿੱਥੋਂ ਮਿਣਨਾ। ਇਹ ਨਾ ਆਪਾਂ ਇੱਥੋਂ ਲਾ ਕੇ ਆ ਵਿਚਾਲਾ ਇੱਥੇ, ਆ ਲਓ ਜੀ, ਇੱਥੇ ਆਪਣਾ 6.5 ਇੰਚ ਗਲਾ ਗਾ, ਆਪਾਂ 6 ਇੰਚ ਰੱਖਣਾ, ਅੱਧਾ ਇੰਚ ਆਪਣਾ ਸਿਲਾਈ ਦਾ ਆ ਜਾਊਗਾ। ਤੇ ਲਓ ਜੀ, ਆਪਾਂ ਨਾ ਵਿਚਾਲੇ ਆ ਦੇਖੋ ਟੱਕ ਲਾ ਲਿਆ, ਇੱਧਰ ਆਪਾਂ ਨੇ ਇਸ ਤਰ੍ਹਾਂ ਲਾ ਲਿਆ, ਟੱਕ ਆਪਣਾ ਇੱਧਰ ਲੱਗਿਆ ਵਾ, ਟੱਕ ਨੂੰ ਟੱਕ ਨਾ ਇਸ ਤਰ੍ਹਾਂ ਮਿਲਾ ਦੇਣਾ। ਆਪਾਂ ਹੁਣ ਸਿਲਾਈ ਕਰਨੀ, ਤੁਹਾਨੂੰ ਦਿਖਾਉਂਦੇ ਆਪਾਂ। ਟੱਕ ਤੇ ਧਰ ਕੇ ਆਪਾਂ ਨੇ ਇਹ ਸਿੱਧੀ ਸਿਲਾਈ ਲਾਉਣੀ ਹੈ। ਇੱਧਰ ਆਪਾਂ ਨੇ ਐਵੇਂ ਸਹੀ ਕਰ ਦੇਣਾ ਜੀ। ਨਾਲ ਦੀ ਨਾਲ ਆਪਾਂ ਐਵੇਂ ਘੁਮਾਈ ਜਾਣਾ। ਦੂਸਰੇ ਪਾਸੇ ਆਪਾਂ ਨੇ ਚੱਕ ਕੇ ਫਿਰ ਧਰ ਲੈਣਾ। ਹੁਣ ਆਪਾਂ ਇੱਧਰਲਾ ਪਾਸਾ ਸਿਲਾਈ ਕਰ ਦੇਣਾ। ਇਹ ਆਪਾਂ ਨੇ ਗਲਾ ਜਿਹੜਾ ਹੈਗਾ ਆਪਾਂ ਕੱਟਦੇ ਆਪਾਂ ਹੁਣ ਕੱਪੜਾ, ਪਹਿਲਾਂ ਨਹੀਂ ਕੱਪੜਾ ਕੱਟਣਾ ਜੀ ਆਪਾਂ ਨੇ। ਕਈ ਭੈਣਾਂ ਪਹਿਲਾਂ ਕੱਟ ਦਿੰਦੀਆਂ ਨੇ ਨਾ ਗਲਾ, ਆ ਆਪਣਾ ਕੱਪੜਾ, ਇਹ ਆਪਾਂ ਹੁਣ ਕੱਟਾਂਗੇ।
ਇਹਦੇ ਵਿੱਚ ਲਾਉਣੇ ਨੇ ਆਪਾਂ ਨੇ ਟੱਕ। ਇਸੇ ਤਰ੍ਹਾਂ ਨਾ ਆਪਾਂ ਟੱਕ ਲਾ ਦੇਣੇ ਨੇ ਜੀ ਇਹ 'ਚ। ਲਓ, ਐਸੀ ਤਰ੍ਹਾਂ ਆਪਾਂ ਇਹ ਸਫਾਈ ਨਾਲ ਮੋੜ ਦੇਣਾ, ਕੋਈ ਇਹਨੂੰ ਪ੍ਰੈਸ ਕਰਨ ਦੀ ਲੋੜ ਨਹੀਂ। ਕੇਰਾਂ ਆਪਾਂ ਪ੍ਰੈਸ ਨਾਲ ਗਲਾ ਚੇਪ ਲਈ, ਤੁਹਾਨੂੰ ਆਪਾਂ ਦਿਖਾਉਂਦੇ, ਕੋਈ ਇਹ 'ਚ ਬਲ ਨਹੀਂ ਪੈਂਦਾ ਹੈਗਾ। ਦੇਖੋ ਤੁਸੀਂ, ਪੂਰਾ ਸਫਾਈ ਨਾਲ ਬਣਿਆ ਹੈਗਾ, ਕਿਤੇ ਵਾਸਤੇ ਨਾ ਕਿਤੇ ਵੀ ਉਹ ਨਹੀਂ ਪਿਆ, ਇਕੱਠਾ ਨਹੀਂ ਹੋਇਆ। ਦੇਖੋ, ਦੇਖ ਸਕਦੇ ਹੋ। ਇਹ ਆਪਣਾ 6.5 ਇੰਚ ਗਲਾਈ, 6.5 ਇੰਚ ਦੀ ਕਟਾਈ ਕੀਤੀ, 6 ਇੰਚ ਆਪਣਾ ਤਿਆਰ ਆ ਜਾਊਗਾ, ਅੱਧਾ ਇੰਚ ਆਪਣਾ ਸਿਲਾਈ ਚ ਆ ਜਾਊਗਾ। ਇੱਕ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਆਪਣੀ ਜਿਹੜੀ ਆਪਾਂ ਫਿਟਿੰਗ ਵਾਲੀ ਨਿਸ਼ਾਨੀ ਉਹ ਕਿਵੇਂ ਲਾਉਣੀ ਆ। ਜਿਹੜੀ ਆਪਣੀ ਫਿਟਿੰਗ ਵਾਲੀ ਨਿਸ਼ਾਨੀ ਹੈ ਨਾ, ਐਸੇ ਤਰ੍ਹਾਂ ਕਰਕੇ ਨਹੀਂ ਲਾਉਣੀ। ਕਈ ਭੈਣਾਂ ਨੇ ਨਾ ਆਪਾਂ ਨੇ ਕਾਟਾਂ ਪਾਤੀਆਂ ਕਮੀਜ਼, ਪਲੇਟਾਂ ਪਾਤੀਆਂ, ਪਲੇਟਾਂ ਪਾ ਕੇ ਇਸ ਤਰ੍ਹਾਂ ਨਿਸ਼ਾਨੀ ਨਹੀਂ ਲਾਉਣੀ ਆਪਾਂ ਨੇ। ਆਪਣੇ ਨੇ ਅਲੱਗ-ਅਲੱਗ ਦੋਨੇ ਪੀਸ ਅਲੱਗ-ਅਲੱਗ ਕਰਕੇ ਲਾਵਾਂਗੇ। ਤੁਹਾਨੂੰ ਆਪਾਂ ਦੱਸਦੇ ਹਾਂ, ਇਸ ਤਰ੍ਹਾਂ ਕਦੇ ਵੀ ਨਿਸ਼ਾਨੀ ਨਹੀਂ ਲਾਉਣੀ। ਇਸ ਤਰ੍ਹਾਂ ਨਿਸ਼ਾਨੀ ਲਾਵਾਂਗੇ ਜੀ ਤੇ ਆਪਣੇ ਇੱਕ ਦੋ ਸੂਤ ਦਾ ਫਰਕ ਰਹਿ ਜਾਂਦਾ ਜੀ, ਇੱਕ ਦੋ ਪੁਆਇੰਟ ਦਾ ਫਰਕ ਰਹੂਗਾ ਹੀ ਰਹੂਗਾ। ਆਪਾਂ ਨਾ ਨਿਸ਼ਾਨੀ ਤੁਸੀਂ ਇਸ ਤਰ੍ਹਾਂ ਲਾਇਆ ਕਰੋ। ਤੁਹਾਨੂੰ ਆਪਾਂ ਸਮਝਾਉਣੇ ਆ। ਇਹ ਆਪਣੀ ਛਾਤੀ ਹੈਗੀ ਹੈ ਜੀ 18। ਆਪਾਂ ਨੇ ਇੱਥੋਂ ਆ ਦੇਖੋ ਵਿਚਾਲੇ ਲੈ ਕੇ ਇੱਥੋਂ ਇੱਥੇ ਲਾਉਣੀ ਆਪਾਂ ਨੇ ਜੀ 9 ਤੇ। ਇੱਥੇ ਆਪਾਂ ਵਿਚਾਲੇ ਕਰ ਲੈਣਾ 9 ਜੀ। ਆ ਦੇਖੋ, ਸਹੀ ਆ ਗਈ ਨਾ ਇੱਥੇ 18 ਤੇ। ਆ ਲਓ, ਆਪਾਂ ਐਸੇ ਤਰ੍ਹਾਂ ਸਾਰੀ ਨਿਸ਼ਾਨੀ ਆਪਾਂ ਐਸੇ ਤਰ੍ਹਾਂ ਲਾਉਣੀ ਹੈ। ਐਸੇ ਤਰ੍ਹਾਂ ਹੀ ਆਪਾਂ ਕਮਰ ਲਾਉਣੀ ਹੈ। ਇੱਥੋਂ 18 ਆਪਣੀ ਛਾਤੀ ਹੈ, 16 ਆਪਣੀ ਕਮਰ ਹੈ ਜੀ, 21 ਇੰਚ ਆਪਣਾ ਹੈਗਾ ਜੀ ਘੇਰ। ਜੇ ਐਸੇ ਤਰ੍ਹਾਂ ਤੁਸੀਂ ਸਾਰੀਆਂ ਨਿਸ਼ਾਨੀਆਂ ਲਾਵੋਗੇ ਤਾਂ ਕੋਈ ਤੁਹਾਡਾ ਫਰਕ ਨਹੀਂ ਪੈਂਦਾ, ਸੂਟ ਪ੍ਰੋਪਰ ਵਧੀਆ ਸਹੀ ਨਾਪ ਆਊਗਾ ਜੀ, ਜਮਾ ਸਹੀ ਤੁਹਾਡੀ ਫਿਟਿੰਗ ਆਊਗੀ, ਭੋਰਾ ਵੀ ਫਰਕ ਨਹੀਂ ਪੈਂਦਾ ਇੱਕ ਵੀ ਪੁਆਇੰਟ ਦਾ। ਤੇ ਲਓ ਜੀ, ਜੇ ਹੁਣ ਆਪ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ, ਲਾਈਕ ਕਮੈਂਟ ਜ਼ਰੂਰ ਕਰ ਦਿਓ। ਅੱਜ ਦੀ ਵੀਡੀਓ ਦਾ ਐਂਡ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਵਿੱਚ।